ਫਰਵਾਹੀ ਦੇ ਨਿਕਲਿਆ ਹੋਇਆ, ਫਰਵਾਹੀ 'ਚ ਹੀ ਖੜਾ।
ਫਰਵਾਹੀ 'ਚ ਹੀ ਖੜਾ।
ਚੱਲ ਕਿੰਨਾ ਕੁ ਗਿਆ ਹੋਣਾ?
ਚੱਲ ਗਿਆ 1200 ਘੰਟਾ ਓਰੀਜਨਲ।
ਓਰੀਜਨਲ 1200।
ਜਮਾ ਸਹੀ, ਕੋਈ ਮੀਟਰ ਬੈਕ ਹੋਇਆ ਵਾ ਗਾਰੰਟੀ ਹੈ। ਨਾ ਕੱਦੂ 'ਚ ਚੱਲਿਆ ਇਹ।
ਹਾਂ।
ਬਸ ਇੱਕ ਸੀਜ਼ਨ ਸੁਪਰ ਸੀਡਰ ਤੇ ਚਲਾਇਆ ਵਾ ਉਹਨਾਂ ਦਾ।
ਚਾਰੇ ਟਾਇਰ 70 75 ਹਜ਼ਾਰ ਦੇ। ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਜੀ।
ਇੱਧਰ ਵੀ ਆ ਜਾ ਕਰਾਂ, ਆਹ ਕਰਵਾ ਚੈੱਕ, ਮਗਰਾਡਾ ਦਾ ਅੰਦਰੋਂ ਚੈੱਕ ਕਰਵਾ ਦੇ। ਆ ਦੇ ਉਰੀ ਹੁੱਕ ਦਾ। ਮੈਂ ਕਹਣਾ ਗੁਰਪਾਲ, ਟਰਾਲੀ ਕਿੰਨੇ ਕੁ ਵਾਰੀ ਪਈ ਹੋਣੀ ਇਹਦੇ ਮਗਰ?
ਇਹ ਬਸ ਕੱਲੀ ਜੀਰੀ ਜੂਰੀ ਮਾੜੀ ਮੋਟੀ ਢੋਂਦਾ ਕਿਰਾਏ, ਇਹ ਕਿਹੜਾ ਕਿਰਾਏ ਭਾੜੇ ਵਾਲਾ।
ਕਿੰਨੇ ਦਾ ਦਵਾਂਗੇ? ਇਹਦੀ ਵੀ ਦੱਸ ਦੇ ਗੱਲਬਾਤ ਜੀ।
ਇਹਦੀ ਡਿਮਾਂਡ 3,30,000 ਹੈ ਜੀ, ਦੇ ਦਾਂਗੇ 3.10 ਦਾ।
ਪੂਰੇ ਤਿੰਨ ਦੀ ਇਹ ਬਣੂ। ਲੈ ਵੀ ਮਿੱਤਰੋ, ਅੱਜ ਪਿੰਡ ਫਰਵਾਹੀ ਦੇ ਵਿੱਚ ਪਹੁੰਚ ਗਏ ਬਾਈ ਗੁਰਪਾਲ ਕੋਲੇ। ਬਹੁਤ ਚਿਰ ਹੋ ਗਿਆ ਸੀ ਵੀਡੀਓ ਪਾਈ ਨੂੰ, ਸੀਜ਼ਨ ਤੋਂ ਬਾਅਦ ਨਾ ਪਹਿਲੀ ਵੀਡੀਓ ਪਾਉਣ ਲੱਗਿਆ। ਤੁਸੀਂ ਵੀ ਝੋਨਾ ਲਾ ਲਿਆ ਹੋਊਗਾ, ਤੁਸੀਂ ਵੀ ਮੱਕੀ ਦਾ ਜਿਹੜਾ ਅਚਾਰ ਪਾ ਲਿਆ ਹੋਣਾ, ਤੇ ਪਾ ਗੁਰਪਾਲ ਨੇ ਵੀ ਲਿਆ। ਤਿੰਨ ਟਰੈਕਟਰ ਖੜਾਈ ਖੜਾ, ਜਮਾ ਅੱਗ ਦੀ ਨਾਲ ਟਰੈਕਟਰ ਨੇ, ਇੱਕ ਦੂਜੇ ਤੋਂ ਚੜ੍ਹਦੇ ਟਰੈਕਟਰ ਨੇ, ਜਿਵੇਂ ਕਹਿ ਦਈਏ ਤਿੰਨੇ ਹੀ ਰੰਗ ਦੇ ਨੀਲੇ ਨੇ। ਸ਼ੁਰੂਆਤ ਕਰਦੇ ਹਾਂ ਸਟੈਂਡਰਡ ਤੋਂ ਧਰਮੇ, ਪਹਿਲਾਂ ਇਧਰਲੇ ਪਾਸੇ ਦਿਖਾ ਦੇ, ਬਾਹਲੇ ਸੱਜਣ ਸੋਚਣਗੇ ਵੀ ਗੁਰਪਾਲ ਕਿਹੜਾ ਹੈ। ਵੈਸੇ ਤਾਂ ਬਹੁਤ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਵੀ ਗੁਰਪਾਲ ਕੌਣ ਹੈ, ਕਿਹੜਾ ਪਿੰਡ ਆ ਬਾਈ ਦਾ। ਤੇ ਗੱਲਬਾਤ ਅੱਜ ਐਂਡ ਹੋਣੀ ਆ। ਟਰੈਕਟਰ ਤਿੰਨ ਨੇ, ਤਿੰਨਾਂ ਤੇ ਵੱਡੇ ਡਿਸਕਾਊਂਟ ਕਰਾ ਕੇ ਜਾਵਾਂਗੇ, ਤੁਹਾਡਾ ਫਾਇਦਾ ਕਰਾ ਕੇ ਜਾਵਾਂਗੇ। ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਗੁਰਪਾਲ?
ਵਧੀਆ ਵੀਰੇ।
ਠੀਕ ਆ?
ਵਧੀਆ, ਠੀਕ ਠਾਕ।
ਤੇ ਕੰਮ ਕਾਰ ਸਾਰਾ ਨਿਬੜ ਗਿਆ?
ਜਮਾ ਵਿਹਲੇ ਆ ਜੀ।
ਜਮਾ ਫ੍ਰੀ ਹੋ ਗਿਆ?
ਜਮਾ ਫ੍ਰੀ।
ਹੁਣ ਆਪਾਂ ਟਰੈਕਟਰ ਵੇਚਣ ਦੀ ਆ।
ਵੇਚਣ ਦੀ ਆ ਬਸ।
ਸ਼ੁਰੂਆਤ ਆਪਾਂ ਕਰਾਂਗੇ ਸਟੈਂਡਰਡ ਤੋਂ। ਇਹ ਕਿੰਨਾ ਮਾਡਲ ਆ ਪਹਿਲਾਂ ਐਂ ਦੱਸੋ।
2021 ਹੈ ਜੀ।
21 ਮਾਡਲ?
ਹਾਂਜੀ।
ਬਾਈ ਜਿਹੜਾ ਨਵਾਂ ਮਾਡਲ ਆਇਆ ਉਹ ਹੈ ਇਹ?
ਹਾਂਜੀ, ਆਪਣੇ ਪਿੰਡ ਦਾ ਹੀ ਨਵਾਂ ਨਿਕਲਿਆ ਹੋਇਆ, ਪਹਿਲੇ ਘਰ ਦਾ।
ਅੱਛਾ, ਪਹਿਲੇ ਘਰ ਦਾ ਨਿਕਲਿਆ ਹੋਇਆ, ਫਰਵਾਹੀ ਦੇ ਨਿਕਲਿਆ ਹੋਇਆ, ਫਰਵਾਹੀ 'ਚ ਹੀ ਖੜਾ।
ਫਰਵਾਹੀ 'ਚ ਹੀ ਖੜਾ।
ਚੱਲ ਕਿੰਨਾ ਕੁ ਗਿਆ ਹੋਣਾ?
ਚੱਲ ਗਿਆ 1200 ਘੰਟਾ ਓਰੀਜਨਲ।
ਓਰੀਜਨਲ 1200।
ਜਮਾ ਸਹੀ, ਕੋਈ ਮੀਟਰ ਬੈਕ ਹੋਇਆ ਵਾ ਗਾਰੰਟੀ ਹੈ।
ਅੱਛਾ ਜੀ।
ਟਾਇਰ ਉਹਨਾਂ ਨੇ ਆਪ ਪਵਾਏ ਸੀ ਬਾਅਦ ਚ।
ਇਹ ਕਈ ਸੱਜਣ ਪਵਾ ਲੈਂਦੇ ਆ, ਅਗਲਾ ਕਹਿੰਦਾ ਯਾਰ ਏਜੰਸੀ 0 ਮੀਟਰ ਦੀ ਨਾ ਇਹ ਕਹਿੰਦੇ ਆ।
ਹਾਂ, ਉਹਦੀ ਪਵਾ।
ਆਪਣੇ ਤਾਂ ਵੈਸੇ ਪਵਾਉਣੇ ਸੌਖੇ ਆ, ਬਰਨਾਲੇ ਟਾਇਰਾਂ ਦੀ ਮਾਰਕੀਟ ਵੱਡੀ ਆ, ਅਗਲਾ ਕਹਿੰਦਾ ਪਹਿਲਾਂ ਟਾਇਰ ਵੱਡੇ ਪਵਾਈਏ, ਹਨਾ ਬਈ? ਟਾਇਰ ਕਿੰਨੇ ਕੁ ਦੇ ਹੋਣਗੇ?
ਨਾ ਕੱਦੂ 'ਚ ਚੱਲਿਆ ਇਹ।
ਹਾਂ।
ਬਸ ਇੱਕ ਸੀਜ਼ਨ ਸੁਪਰ ਸੀਡਰ ਤੇ ਚਲਾਇਆ ਵਾ ਉਹਨਾਂ ਦਾ, ਜਾਂ ਸੁੱਕਾ ਸੁੱਕਾ ਵਾਹਣ ਪਾਇਆ ਵਾ, ਕੱਦੂ 'ਚ ਤਾਂ ਵੜਿਆ ਹੀ ਨਹੀਂ ਟਰੈਕਟਰ ਜਦੋਂ ਆਇਆ ਨਵਾਂ।
ਓਕੇ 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 ਇਹਦੇ ਟਾਇਰ ਕਿੰਨੇ ਕੁ ਦੇ ਪਵਾਤੇ ਹੋਣਗੇ?
ਟਾਇਰ ਹੋਣਗੇ ਬੱਟੀ ਇਹ 70 75 ਹਜ਼ਾਰ ਦੇ ਚਾਰੇ।
ਚਾਰੇ ਟਾਇਰ 70 75 ਹਜ਼ਾਰ ਦੇ। ਓਕੇ, ਕੰਪਨੀ ਕਿਹੜੀ ਆ ਬਈ ਇਹ?
3 ਸਪੀਡ ਆ, ਬਾਕੀ ਇਹ 3 ਸਪੀਡ ਵਾਲਾ ਹੈ।
ਅਲਾਈਅੰਸ ਹੈ, ਅਲਾਈਅੰਸ ਦੇ ਨੇ। ਓਕੇ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਟਾਇਰ ਨੇ ਪੂਰੇ ਇਹ। ਬਹੁਤ ਜ਼ਿਆਦਾ ਭਰਾ ਇਹਨਾਂ ਨੂੰ ਪਸੰਦ ਕਰਦੇ ਆ। ਤੇ 21 ਮਾਡਲ ਆ ਬਾਈ, 1200 ਘੰਟਾ ਚੱਲਿਆ ਹੋਇਆ।
1200 ਘੰਟਾ, 3 ਸਪੀਡ ਵਾਲਾ ਹੈ।
3 ਸਪੀਡ ਹੈ।
ਹਾਂ, ਸੈਂਟਰ ਗੇਅਰ ਹੈ।
ਸੈਂਟਰ ਗੇਅਰ ਹੈ। ਚੀਜ਼ਾਂ ਖਾਸੀਆਂ ਫਿਰ ਇਕੱਠੀਆਂ ਕਰਤੀਆਂ ਨੇ ਇਹਨਾਂ ਨੇ।
ਹਾਂ।
ਸੌਂਕ ਲਗਭਗ ਜਿੰਨੇ ਫੀਚਰ ਟਰੈਕਟਰਾਂ ਦੇ ਵਿੱਚ ਇਹਨਾਂ ਨੇ ਪਾਏ ਨਹੀਂ ਤੇ ਉਹ ਸਾਰੇ ਇਹਦੇ ਵਿੱਚ ਇਕੱਠੇ ਕਰਤੇ।
ਹਾਂ।
ਹਨਾ?
ਚੱਲ ਚਲਾਵੇ ਦਾ ਵੀ ਜਮਾ ਨਵਾਂ ਹੀ ਪਿਆ ਇਹ ਤਾਂ, ਇਹ ਨਹੀਂ ਘਾਟ ਕੋਈ।
ਇਹ ਉਦਾਂ ਵੀ ਓਰੀਜਨਲ ਹੀ ਆ ਬਈ ਸਾਰਾ?
ਸਾਰਾ ਓਰੀਜਨਲ ਹੈ।
ਓਕੇ।
3 ਕੋਈ ਪਾਲਸ ਪੂਲਸ ਕੁਛ ਨਹੀਂ ਵੱਜੀ, ਕੱਲਾ ਧਵਾਇਆ ਹੋਇਆ।
ਇਹ 60 ਹਾਰਸ ਪਾਵਰ ਚ ਹੀ ਆ ਜਾਂਦਾ?
60 ਜੀ, ਹਾਂ ਜੀ।
ਓਕੇ, ਧਰਮੇ ਕੰਡੀਸ਼ਨ ਦਿਖਾ ਦੇ ਸਾਰਾ, ਦੇਖ ਲੈ, ਚੈੱਕ ਕਰਵਾ ਦੇ। ਪਹਿਲਾਂ ਤਾਂ ਘੋੜਾ ਬੰਪਰ ਲੱਗਿਆ ਹੋਇਆ ਇਹਦੇ, ਪੂਰਾ ਹੈਵੀ ਚ ਲੱਗਿਆ ਹੋਇਆ ਹੈ।
ਹਾਂ ਜੀ।
ਉਹ ਤੋਂ ਬਾਅਦ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ, ਕਲਮ ਕਿਤੇ ਲੱਗੀ ਨਹੀਂ ਹੋਈ, ਓਰੀਜਨਲ ਹੈ ਸਾਰਾ। ਤੇ ਸਾਰਾ ਚੈੱਕ ਕਰਵਾ ਦੇ।
ਇਹਦੇ ਵੀ ਕਲਚ ਕੁਲਚ ਤਾਂ ਨਹੀਂ ਪਿਆ ਹੋਇਆ ਹਲੇ?
ਨਾ ਨਾ, ਨਵੇਂ ਨਹੀਂ।
ਜਮੀ ਨਹੀਂ ਖੁੱਲਿਆ ਹੋਇਆ। ਆ ਚੈੱਕ ਕਰ, ਮੈਂ ਚੈੱਕ ਕਰ ਬਈ ਧਰਮੇ, ਪਾਵਰ ਸਟੀਅਰਿੰਗ ਹੈ।
ਪਾਵਰ ਸਟੀਅਰਿੰਗ ਜੀ।
ਇੱਧਰ ਵੀ ਆ ਜਾ ਕਰਾਂ, ਆਹ ਕਰਵਾ ਚੈੱਕ, ਮਗਰਾਡਾ ਤਾਂ ਅੰਦਰੋਂ ਚੈੱਕ ਕਰਵਾ ਦੇ। ਆ ਦੇ ਉਰੇ ਹੁੱਕ ਦਾ ਮੈਂ ਕਹਣਾ। ਗੁਰਪਾਲ, ਟਰਾਲੀ ਕਿੰਨੇ ਕੁ ਵਾਰੀ ਪਈ ਹੋਣੀ ਇਹਦੇ ਮਗਰ?
ਇਹ ਬਸ ਕੱਲੀ ਜੀਰੀ ਜੂਰੀ ਮਾੜੀ ਮੋਟੀ ਢੋਂਦਾ ਕਿਰਾਏ, ਇਹ ਕਿਹੜਾ ਕਿਰਾਏ ਭਾੜੇ ਵਾਲਾ। ਆਪਣੇ ਪਿੰਡ ਦਾ ਹੀ ਨਵਾਂ ਨਿਕਲਿਆ ਵਾ।
ਕਿਉਂਕਿ ਲੱਗਦਾ ਹੈ ਨਾ, ਦੇਖੀ ਜਮੀ ਨਹੀਂ ਧਰਮੇ, ਲੈ ਸੂਤ ਭਰ ਵੀ ਨਹੀਂ ਕਸੀ ਹੋਈ, ਸੂਤ ਭਰ ਹਨਾ। ਲਿੰਕਾਂ ਤਾਂ ਜਮਾ ਪਾ ਨਾਲ ਦਾ ਕਲਰ ਆ, ਮੈਂ ਕਹਣਾ ਲੈ ਆਹ ਨਾਲ ਦਾ ਕਲਰ ਪਿਆ
ਸਾਰਾ ਨਾਲ ਦਾ ਜੀ। ਹੂੰ।
ਆ ਦੇ। ਬਾਕੀ ਅੰਦਰੋਂ ਦਿਖਾ ਦੇ, ਲਕਨਾਰੀਆਂ ਦਿਖਾ ਦੇ ਰਿੰਮਾਂ ਦੀਆਂ। ਆ ਮਗਰਾਡਾ ਦੀ।
ਆ ਮੱਕੀ ਦਾ ਚਾਰ ਪਾਇਆ ਪਾਇਆ ਨਾ, ਟੋਚਨ ਨਹੀਂ ਪਵਾ ਕੇ ਦੇਖਿਆ ਟਰੈਕਟਰ ਨੇ, ਸਾਰੇ ਖੁੱਭ ਜਾਂਦੇ ਸੀ। ਇੰਨੀ ਜਾਨ ਲਾਉਂਦਾ ਮੰਨਦੇ ਸੀ ਭਾਈ ਨੇ ਜਦੋਂ ਚੱਲਦਾ ਸੀ।
ਅੱਛਾ ਜੀ, ਜਾਣ ਤਾਂ ਬਈ ਕਾਰਨ ਇਹ ਹੈ, ਤੁਹਾਨੂੰ ਮੈਂ ਦੱਸਦਾ, ਬਾਹਲੇ ਸੱਜਣ ਨਾ ਇੰਨਾ ਦਾਅਵਾ ਕਰਦੇ ਆ ਵੀ ਜਿਹੜਾ ਤੁਹਾਨੂੰ ਪੂਰਾ ਤਗੜਾ ਟਰੈਕਟਰ ਲੱਗਦਾ ਉਹਦੇ ਨਾਲ ਸਟੈਂਡਰਡ ਦਾ ਟੋਚਨ ਪਵਾ ਦਿਓ ਵੀ ਜੇ ਖਿੱਚ ਕੇ ਵੀਰੇ ਜੀ ਜਾਣ ਦਾ ਇਹਦੇ ਵਿੱਚ ਅੰਨੀ ਜਾਣ ਹੈ, ਡਬਲ ਕਲੱਚ ਹੈ ਨਾ ਬਈ ਇਹ।
ਹੂੰ, ਹਾਂ, ਬਹੁਤ ਤਕੜਾ ਟਰੈਕਟਰ ਹੈ। ਹੂੰ, ਹਾਂ, ਡਬਲ ਦੀ ਡਬਲ।
ਤੇ ਇਹਦੀ ਡਿਮਾਂਡ ਕੀ ਹੈ ਗੁਰਪਾਲ?
ਡਿਮਾਂਡ ਇਹਦੀ 5,40,000 ਆ ਜੀ।
5,40,000 ਤਾਂ ਆਪਾਂ ਮੰਗੇ ਹੀ ਆ।
ਹਾਂ ਜੀ,
ਧਰਮੇ ਆਪਾਂ ਡਿਸਕਾਊਂਟ ਵੀ ਪੁੱਛਦੇ ਆ ਸਾਰੇ ਚੱਕਰ ਬਈ। ਆ ਸੈਲਫ ਸੁਲਫ ਦਿਖਾ ਲੈ, ਭੱਠੀ ਕਰਵਾ ਚੈੱਕ। ਬਈ ਦਵਾਂਗੇ ਕਿੰਨੇ ਦਾ ਗੁਰਪਾਲ, ਇਹ ਦੱਸ?
ਇਹ 5.25 ਲੱਖ ਦਾ ਦੇ ਦਾਂਗੇ ਜੀ।
5,25,000 ਦਾ।
ਹਾਂ ਜੀ, ਹੋਰ ਕਰ ਦਾਂਗੇ ਜਿੰਨਾ ਕੁ ਤੂੰ ਕਹੇਗਾ।
ਹੋਰ ਕਿੰਨਾ ਕੁ ਮਾਣ ਤਾਣ ਕਰੇਗਾ ਇਹਦੇ ਵਿੱਚੋਂ ਦੱਸ ਦੇ ਮੈਨੂੰ ਥੋੜਾ ਜਿਹਾ, ਮੈਥੋਂ ਕਈ ਵਾਰ ਵੱਧ ਹੋ ਜਾਂਦਾ।
5.15 ਦੇ ਦਾਂਗੇ ਜੀ।
5.15 ਦਾ ਚੱਕ ਦਾ 15 ਉੱਪਰ ਲਾਉਣ ਮੈਂ
ਹਾਂ ਜੀ, ਧੱਕਾ ਨਾ ਹੋ ਜੇ।
ਜਮੀ ਨਹੀਂ ਹੁੰਦਾ। ਪੂਰੇ 5 ਲੱਖ ਦਾ ਟਰੈਕਟਰ ਬਣੂ, 21 ਮਾਡਲ ਆ, ਜੇ ਕਿਸੇ ਸੱਜਣ ਨੇ ਖਰੀਦਣਾ। ਪਿੰਡ ਫਰਵਾਹੀ ਚ ਖੜਾ। ਪਹਿਲਾਂ ਤਾਂ ਮੂਹਰੇ ਪੜ੍ਹ ਲਓ ਕੀ ਗੱਲਬਾਤ ਆ। ਕਹਿੰਦਾ ਗਲ ਵਿੱਚ ਪਿਸਟਲ, ਹੱਥ ਵਿੱਚ ਮਾਲਾ, ਹੱਥ ਵਿੱਚ ਫੜਿਆ ਤੀਰ ਡਰਾਵੇ ਵੈਰੀ ਨੂੰ, ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਦੇਖ ਕੇ ਵੀ ਡਰ ਲੱਗਦਾ, ਏਡਾ ਵੱਡਾ ਟਰੈਕਟਰ ਆ। ਤੇ ਬਾਈ ਜਿਹੜਾ ਆ ਖੜਾ ਇੱਧਰਲੇ ਪਾਸੇ 2007 ਮਾਡਲ, 3630 ਨਿਊ ਹਾਲੈਂਡ ਹੈ।
ਜਹਾਜ਼ ਵਰਗਾ। ਇਹ 2007 ਮਾਡਲ ਆ ਜੀ। ਹਾਂ ਜੀ, ਸੈਂਟਰ ਗੇਅਰ ਵਾਲਾ, ਬਿਨਾਂ ਪਾਵਰ ਤੋਂ।
ਅੱਛਾ, ਬਿਨਾਂ ਪਾਵਰ ਤੋਂ ਸੈਂਟਰ ਗੇਅਰ ਹੈ।
ਹਾਂ ਜੀ, 7 ਜੀ, ਹੈਗਾ ਰੀਜਨਲ ਆ ਸਾਰਾ, ਸਾਰਾ ਰੀਜਨਲ ਹੈ।
ਮਾਡਲ ਦੱਸਿਆ 7? ਅੱਛਾ, ਹੈਗਾ ਓਰੀਜਨਲ ਹੈ। ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਇਹਦੀ?
ਟਾਇਰ ਹੈਗੇ 75 70 75 ਪੈਸੇ ਖੁੱਲੇ ਜਮਾ।
ਓਕੇ, ਓਨਰ ਕਿਵੇਂ ਹੋਊਗਾ ਇਹ?
ਹਾਂ ਜੀ, ਇਹ ਦੂਜੇ ਆ ਜੀ।
ਦੂਜੇ ਥਾਵੇਂ ਨਾਮ ਹੈ।
ਹਾਂ ਜੀ, ਸਾਰਾ ਰੀਜਨਲ ਹੈ।
ਰੰਗ ਰੁੰਗ ਇਹਦਾ ਵੀ ਸਾਰਾ ਨਾਲ ਦਾ ਹੀ ਆ। ਅੱਛਾ ਜੀ, ਛਤਰੀ ਇਹਦੀ ਵੀ ਨਵੀਂ ਲੱਗੀ ਹੋਈ ਹੈ।
ਹੂੰ, ਹਾਂ, ਗੁੱਡੀਅਰ ਦੇ ਟਾਇਰ ਨੇ ਮੂਹਰੇ MRF ਦੇ ਆ।
ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਤਾਂ ਪਟਿਆਲੇ ਦਾ ਜੀ। ਹਾਂ ਜੀ,
ਪਟਿਆਲੇ ਦਾ ਨੰਬਰ। ਕਿੰਨੇ ਦਾ ਦਵਾਂਗੇ ਇਹਦੀ ਵੀ ਦੱਸ ਦੇ ਗੱਲਬਾਤ ਜੀ।
ਇਹਦੀ ਡਿਮਾਂਡ 3,30,000 ਆ ਜੀ, ਦੇ ਦਾਂਗੇ 3.10 ਦਾ,
ਪੂਰੇ 3 ਦੀ ਇਹ ਬਣੂ।
ਪੂਰੇ 3 ਦਾ ਦੇ ਦਾਂਗੇ।
ਹਾਂ ਚੱਕੋ ਮਿੱਤਰੋ, 3 ਲੱਖ ਦਾ ਬਣੂ, 7 ਮਾਡਲ ਆ ਬਾਈ ਹਨਾ।
ਹਾਂ ਜੀ, ਪੰਜਾਬ ਨਾ, ਸੈਕਿੰਡ ਜੀ।
ਪੰਜਾਬ ਨੰਬਰ ਆ, ਪਾਰਟੀ ਫਸਟ ਸੈਕੰਡ? ਸੈਕੰਡ ਪਾਰਟੀ ਦੇ ਨਾਮ ਆ।
ਹਾਂ ਜੀ, ਟਾਇਰ 70 75 ਪੈਸੇ ਹੈਗੇ ਆ ਸਹੀ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਤੀ ਇਹਦੀ? ਹਾਂ, 70 75 ਪੈਸੇ ਪਏ ਆ।
ਬਾਕੀ ਬਾਜ ਬੂਜ ਨਹੀਂ ਹੈਗੀ, ਨਹੀਂ ਹੋਲੈਂਡ ਬਾਜ ਕਰਦੇ ਨੇ ਪਿੱਛੋਂ, ਭੋਰਾ ਹੀ ਬਾਜ ਨਹੀਂ ਟਰੈਕਟਰ ਦੀ।
ਸਟਾਰਟ ਕਰੀ ਫਰੀਦ, ਫੜਕ ਦੇਖ ਲਈ ਆਪਾਂ।
ਅੜਕ ਦਿਖਾ ਦਿੰਦੇ ਆ। ਨਹੀਂ ਹਿੱਸੇ ਚੋਂ ਪਿੱਛੋਂ ਖਲਡ ਖਲਡ ਕਰਦੇ ਨੇ, ਚੂਮ ਨਹੀਂ ਕਹਿੰਦਾ ਕਿਸੇ ਪਾਸੇ, ਭੋਰਾ ਵੀ ਨਹੀਂ।
ਹਾਂ, ਅਸਾਂ ਜਮਾ ਆਵਾਜ਼ ਨਹੀਂ। ਹਾਂ ਹਾਂ, ਕਰ ਦੇ ਬੰਦ, ਬੰਦ ਕਰ ਦੇ ਨਾ। ਸਟਾਰਟਿੰਗ ਹੀ ਦੱਸਦੀ ਆ ਟਰੈਕਟਰ ਦੀ ਹੈ।
ਹੂੰ,
ਤੇ ਬਈ ਜਿਹੜਾ ਇੱਧਰਲੇ ਪਾਸੇ ਕਿਹੜਾ 50 ਦਾ ਸੋਨਾਲੀਕਾ 18 ਮਾਡਲ ਹੈ,
ਇਹ 2018 ਮਾਡਲ ਆ ਜੀ। ਹਾਂ ਜੀ, ਟਾਇਰ ਨਵੇਂ ਨੇ ਚਾਰੇ, ਗੁੱਡੀਅਰ ਦੇ, ਗੁੱਡੀਅਰ ਦੇ ਜੀ।
ਚਾਰੇ ਟਾਇਰ ਨਵੇਂ ਨੇ, ਹੈਗੇ ਗੁੱਡੀਅਰ ਦੇ ਨੇ। ਓਕੇ, ਰਿਮਾਂ ਦਾ ਚੈੱਕ ਕਰਵਾ ਧਰਮੇ।
ਇਹ ਵੀ 2100 ਘੰਟਾ ਰੇਹ ਨਾਲ ਚੱਲਿਆ ਹੋਇਆ, ਪਹਿਲੀ ਪਾਰਟੀ ਦਾ ਇਹ ਵੀ।
ਅੱਛਾ, 2100 ਘੰਟਾ ਚੱਲਿਆ ਹੋਇਆ।
ਹਾਂ ਜੀ, ਹਾਂ ਜੀ, ਪੰਜਾਬ ਦਾ ਜੀ, ਇਹਦਾ ਹੀ ਪਟਿਆਲੇ ਦਾ।
ਨੰਬਰ ਪੰਜਾਬ ਦਾ ਹੀ ਆ, ਤੁਹਾਨੂੰ ਪਟਿਆਲੇ ਦਾ ਨੰਬਰ ਹੈ।
ਹੂੰ, ਹਾਂ, ਫਸਟ ਜੀ।
ਫਸਟ ਹੈ ਉਹ ਵੀ।
ਕੰਡੀਸ਼ਨ ਤਾਂ ਓਰੀਜਨਲ ਹੀ ਹੈ।
ਹਾਂ ਜੀ, ਸਾਰਾ ਓਰੀਜਨਲ ਹੈ। ਕੱਲਿਆ ਕੱਦੂ ਕਰਕੇ ਆ ਪੈਰਦਾਨਾਂ ਦਾ ਕਰਾਇਆ, ਹੋਰ ਕਿਤੇ ਕਲਮ ਨਹੀਂ ਲੱਗੀ ਵੀ। ਆ ਕੱਦੂ ਜਿੱਥੇ ਮਿੱਟੀ ਨਾਲ ਇੱਥੋਂ ਮਾੜੀਆਂ ਝਰੀਟਾਂ ਜਿਹੀਆਂ ਪੈ ਗਈਆਂ ਸੀ। ਆ ਕੱਲੇ ਪੈਰਦਾਨ ਦੇ ਮਾੜਾ ਮੋਟਾ ਕਰਾਇਆ ਵਾ, ਬਾਕੀ ਸਾਰਾ ਓਰੀਜਨਲ ਹੈ।
ਓਕੇ, ਇਹ ਵੀ ਘੁਲਿਆ ਪਿਆ, ਇਹਦਾ ਵੀ ਜੱਜ ਹਨਾ, ਪਤਾ ਤਾਂ ਲੱਗਦਾ ਨਹੀਂ, ਦੱਸੇ ਤੇ ਪਤਾ ਲੱਗਦਾ।
ਇਹ ਵੀ ਘੁਲਿਆ ਪਿਆ, ਹਾਂ।
55 ਕੈਟਾਗਰੀ ਚ ਆ ਬਈ ਹੈ। ਧਰਮੇ ਮਗਰਾੜਾ ਤਾਂ ਅੰਦਰੋਂ ਚੈੱਕ ਕਰਵਾ ਤੇ ਇੱਧਰ ਵੀ ਆ ਜਾ, ਹੁੱਕ ਹੱਕ ਦਿਖਾ ਦੇ, ਸਾਰੀ ਨਵੀਂ ਪਈ ਆ। ਆ ਲਿੰਕਾਂ ਲੂੰਕਾਂ ਦਾ, ਟਿਊਬਾਂ ਦਾ, ਡਬਲ ਡਿਸਟ੍ਰੀਬਿਊਟਰ ਹੈ।
ਬੜਾ ਚੰਗਾ ਟਰੈਕਟਰ, ਆਪਾਂ ਕੰਮ ਲੈਤਾ ਤੋਂ ਲਾਂਭਾ ਨਹੀਂ ਦੇ ਸਕਦਾ ਬੰਦਾ ਜੋ।
2100 ਘੰਟਾ ਚੱਲਿਆ, 21 18 ਮਾਡਲ।
18 ਮਾਡਲ ਹੈ ਜੀ।
ਬਈ ਇਹ ਕਿੰਨੇ ਦਾ ਦਵਾਂਗੇ?
ਇਹਦੀ ਡਿਮਾਂਡ 5.15 ਜੀ, ਇਹ 5 ਲੱਖ ਦਾ ਦੇ ਦਾਂਗੇ ਆਪਾਂ।
ਪੂਰੇ 5 ਲੱਖ ਦਾ?
ਹਾਂ ਜੀ।
ਲੈ ਮਿੱਤਰੋ, 5 ਲੱਖ 'ਚ ਇਹ ਬਣ ਜੂ ਤੇ ਆਹ ਬਣੂ 3 ਲੱਖ 'ਚ ਨਾ?
ਹਾਂ ਜੀ।
ਉਹ ਬਣੂ ਪੂਰੇ 5 ਲੱਖ ਦਾ।
ਹਾਂ ਜੀ।
ਠੀਕ ਹੈ, ਤੇ ਇਹਨੂੰ ਸਟਾਰਟ ਕਰ ਬਈ, ਆਹ ਦਿਖਾ ਸਟਾਰਟ ਕਰਕੇ ਸਟੈਂਡਰਡ ਆ ਜਿਹੜਾ ਇਹ ਰਹੇਗਾ ਤੀ, ਫਿਰ ਆਪਾਂ ਦੇਖਦੇ ਹਾਂ ਕੀ ਗੱਲਬਾਤ ਬਣਦੀ ਆ। ਪਰ ਮੈਂ ਖੜਾਵਾ ਚੈੱਕ ਕਰਾ ਟਰੈਕਟਰ ਦਾ, ਦੇਖ। ਹਾਂ, ਵਾਹ ਵਾਹ, ਕਰ ਦੇ ਬੰਦ, ਇਹ ਤਾਂ ਬੜਾ ਖਤਰਨਾਕ ਆ। ਲੈ ਮਿੱਤਰੋ, ਪਿੰਡ ਬਾਈ ਦਾ ਫਰਵਾਹੀ ਹੈ, ਬਰਨਾਲੇ ਤੋਂ ਸਿਰਫ ਮੈਂ ਕਹਿੰਦਾ 4 ਕਿਲੋਮੀਟਰ ਹੀ ਹੈ ਨਾ ਗੁਰਪਾਲ?
ਹਾਂ, 3-4 ਕੀ ਹੈ ਜੀ।
3-4 ਕਿਲੋਮੀਟਰ ਬਰਨਾਲੇ ਦੀ ਜਿਵੇਂ ਕਹਦੀ ਨਾ, ਖੱਬੇ ਪਾਸੇ ਬੁੱਕਲ ਦੇ ਵਿੱਚ ਪਿੰਡ ਪੈਂਦਾ। ਤੇ ਗੁਰਪਾਲ, ਆਪਣਾ ਮੋਬਾਈਲ ਨੰਬਰ ਦੱਸੀ।
81464 ਜੀ।
ਹਾਂ।
17137 ਜੀ।
8146417137 ਬਾਈ ਦਾ ਨੰਬਰ ਹੈ ਤੇ ਬਾਕੀ ਆਪਾਂ ਕੈਪਸ਼ਨ ਦੇ ਵਿੱਚ ਲਿਖ ਵੀ ਦਿੱਤਾ। ਤੁਹਾਨੂੰ ਜਿਹੜਾ ਵੀ ਟਰੈਕਟਰ ਪਸੰਦ ਆਉਂਦਾ ਨਾ, ਤੁਸੀਂ ਉਸੇ ਨੂੰ ਲਿਜਾ ਸਕਦੇ ਹੋ। ਬਾਈ, ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ, ਮੈਨੂੰ ਇਹਦੇ ਉੱਪਰ ਦੱਸੀ।
ਇਹ ਤਾਂ 4 ਲੱਖ ਦਾ ਹੋ ਜਾਊਗਾ ਜੀ।
4 ਲੱਖ ਦਾ ਲੋਨ ਹੋ ਜੂ, 5 ਲੱਖ ਦਾ ਆਪਾਂ ਦਵਾਂਗੇ।
5 ਦਾ ਦੇਵਾਂਗੇ।
ਸਿਰਫ 1 ਲੱਖ ਲਿਆਓ, ਆਹ ਸਟੈਂਡਰਡ ਟਰੈਕਟਰ ਲੈ ਜਾਓ, 2021 ਮਾਡਲ, 1200 ਘੰਟਾ ਚੱਲਿਆ ਹੋਇਆ।
ਹਾਂ ਜੀ।
ਵੱਡੇ ਟਾਇਰ ਪਾਏ ਹੋਏ ਨੇ, ਧਰਮੇ ਦਿਖਾ ਦਿਓ। ਵੱਡੇ ਟਾਇਰ ਪਾਏ ਹੋਏ ਨੇ, ਪੂਰਾ ਸਟੈਂਡਰਡ ਦਾ ਟਰੈਕਟਰ ਤੇ ਹੈਗਾ ਵੀ ਸਟੈਂਡਰਡ ਹੈ।
ਹਾਂ ਜੀ।
ਤੇ ਬਈ ਇਹਦੇ ਉੱਪਰ ਲੋਨ ਕਿੰਨੇ ਦਾ ਹੋਊਗਾ?
ਇਹ ਤੇ 4.25 ਲੱਖ ਦਾ ਹੋ ਜੂ ਜੀ।
ਇਹਦੇ ਉੱਪਰ 4.25 ਦਾ, ਇਹਦੇ ਉੱਪਰ ਰੁਪਈਆ ਲਿਆਵੇ ਬੰਦਾ 75,000।
75,000 ਜੀ।
75,000 ਲਿਆਇਓ ਕੱਲਾ, ਆਹ ਟਰੈਕਟਰ ਲੈ ਜਾਓ, ਬਾਕੀ ਕਿਸ਼ਤਾਂ ਹੋ ਜਾਣਗੀਆਂ। ਇਹਦੇ ਉੱਪਰ ਲੋਨ ਹੁੰਦਾ ਨਹੀਂ ਨਾ?
ਇਹ ਤੇ ਨਹੀਂ ਹੁੰਦਾ ਜੀ।
ਹਾਂ, ਇਹ 7 ਮਾਡਲ ਆ, ਇਹ ਨਗਦ ਲੈ ਜਾਣਾ ਪਊ ਤੇ ਕਰੋ ਸੰਪਰਕ।